ਅੱਜ ਮੈਂ ਸੋਚਿਆ ਬਈ live ਕਿਉਂ ਨਾ ਹੋ ਜਾਈਏ, ਨੈਟਵਰਕ ਥੋੜਾ ਜਿਹਾ ਸੀਗਾ ਤੇ ਜਾ ਰਹੇ ਹਾਂ ਜੀ ਸੀਕਰ ਨੂੰ। ਸੀਕਰ ਇੱਥੋਂ ਪੰਦਰਾਂ ਕਿਲੋਮੀਟਰ ਬਾਅਦ ਰਹਿ ਗਿਆ। ਸੀਕਰ ਤੋਂ ਦੇਖਾਂਗੇ ਜੈਪੁਰ ਨੂੰ ਜਾਣਾ ਜਾਂ ਸਿੱਧਾ ਕੋਟੇ ਨੂੰ ਕੱਢਣਾ। ਫਿਲਹਾਲ ਆਪਣਾ ਜਿਹੜਾ ਰੂਟ ਆ ਉਹ ਅਜਮੇਰ ਤੇ ਸੀ ਕਿੰਨਾ ਜੈਪੁਰ ਦੇ ਵਿਚਾਲ ਦੀ ਰਸਤਾ ਜਾਂਦਾ ਕੋਟੇ ਨੂੰ, ਕਿਉਂਕਿ ਆਪਣਾ ਵਾਇਆ ਕੋਟਾ। ਨਾਂਦੇੜ ਸਾਹਿਬ ਜਾਣਾ ਆਪਾਂ ਤੇ ਸੀਕਰ ਤੋਂ ਕੋਟੇ ਨੂੰ ਹੋ ਜਾਣਾ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਬਈ ਜੈਪੁਰ ਚੱਲੀਏ ਜਾਂ ਸਿੱਧਾ ਕੋਟੇ ਨੂੰ ਚੱਲੀਏ, ਕਿਉਂਕਿ ਜੇ ਜੈਪੁਰ ਨੂੰ ਜਾਂਦੇ ਆ ਤਾਂ ਦੋ ਦਿਨਾਂ ਦਾ ਰਸਤਾ ਹੋਰ ਵਿੱਚ ਐਡ ਹੋ ਜਾਣਾ। ਕਮੈਂਟਾਂ 'ਚ ਦੱਸੋ ਬਈ ਜੈਪੁਰ ਚੱਲੀਏ ਜਾਂ ਸਿੱਧਾ ਕੋਟੇ ਨੂੰ ਚੱਲੀਏ। ਸੀਕਰ ਪੰਦਰਾਂ, ਆਗਰਾ ਤਿੰਨ ਸੌ ਸੱਠ ਲਿਖਿਆ ਇੱਥੇ, ਸਾਈਡ ਨੂੰ ਰਹਿ ਜਾਂਦਾ। ਇਦਾਂ ਚੜ੍ਹਾਈ ਆ ਜਾਂਦੀ ਆ ਤੇ ਜਦੋਂ ਚੜ੍ਹਾਈ ਆਉਂਦੀ ਫਿਰ Leh ladakh ਵਾਲੇ ਦਿਨ ਯਾਦ ਆਉਂਦੇ ਆ।
ਜਿਹੜੇ ਜ਼ਿਆਦਾ ਕਮੈਂਟ ਹੋਣਗੇ ਉਹ ਤੇ ਗੌਰ ਕੀਤੀ ਜਾਊਗੀ, ਇੱਕ ਜਾਣੇ ਦੇ ਕਮੈਂਟਾਂ ਤੇ ਨਹੀਂ ਗੌਰ ਕੀਤੀ ਜਾਣੀ। ਉਹ ਆ ਜਾ ਬਾਈ, ਕਿਉਂ ਟੈਨਸ਼ਨ ਲਈ ਜਾਂਦਾ, ਹਾਰਨ ਤੇ ਹਾਰਨ ਮਰੀ ਜਾਂਦਾ। ਇੱਥੇ ਸਾਰੇ ਹੈਲਮਟ ਪਾ ਕੇ ਬਾਈਕ ਚਲਾਉਂਦੇ ਆ ਜੀ, ਆਪਣੇ ਹੈਲਮਟ ਨੂੰ ਕੋਈ ਪੁੱਛਦਾ ਨਹੀਂਗਾ। ਬਾਕੀ ਇੱਧਰ ਹਰਿਆਲੀ ਬਹੁਤ ਜ਼ਿਆਦਾ ਆ, ਦੇਖੋ। ਅੱਜ ਸਾਫਾ ਬੰਨ੍ਹਣਾ ਪਿਆ, ਜਿਹੜੀ ਪੱਗ ਸੀਗੀ ਉਹ ਧੋਣ ਵਾਲੀ ਸੀਗੀ। ਮੈਂ ਕਿਹਾ ਚਲੋ ਰਾਤੇ ਕਿਤੇ ਰੁਕ ਕੇ ਧੋਵਾਂਗੇ। ਹਾਲਤ ਅੱਜ ਮਾੜੀ ਹੋਈ ਪਈ ਆ, ਕਿਉਂਕਿ ਜਿਹੜੀ ਪਿੱਛੇ ਰੋਡ ਸੀ ਉਹ ਸਿੰਗਲ ਸੀਗੀ। ਸਿੰਗਲ ਰੋਡ ਦੇ ਕਰਕੇ ਜਦੋਂ ਅੱਗੋਂ ਹਵਾ ਵੱਜਦੀ ਆ ਤੇ ਮਿੱਟੀ ਉੱਡਦੀ ਆ, ਉੱਤੇ ਪੈਂਦੀ ਆ। ਇਸ ਲਈ ਅੱਜ ਹਾਲਤ ਥੋੜੀ ਜਿਹੀ ਭੱਦੀ ਜਿਹੀ ਲੱਗੂਗੀ ਤੁਹਾਨੂੰ ਦੇਖਣ ਨੂੰ। ਮੌਸਮ ਆ ਜਿਹੜਾ, ਬੱਦਲ ਬਣੇ ਵੇ ਆ, ਦੇਖ ਸਕਦੇ ਆ ਤੁਸੀਂ। ਇਹ ਨਹੀਂ ਪਤਾ ਵੀ ਮੀਂਹ ਕਦੋਂ ਤੇ ਕਿੱਥੇ ਆ ਜੇ।
ਇਸ ਲਈ ਅੱਜ ਤੜਕੇ ਸਦਿਆਂ ਚੱਲੇ ਸੀਗੇ। ਹੁਣ ਤੱਕ ਜਿਹੜਾ ਰਸਤਾ ਸੀਕਰ ਤੱਕ ਚਾਲੀ ਕਿਲੋਮੀਟਰ ਵਾਟ ਬਣਦੀ ਆ ਤੇ ਅੱਜ ਸੀਕਰ ਪਾਰ ਕਰਾਂਗੇ, ਕਿਉਂਕਿ ਸੀਕਰ ਇੱਥੋਂ ਹੈਗਾ ਸਾਰਾ ਚੌਦਾਂ ਜਾਂ ਤੇਰਾਂ ਕਿਲੋਮੀਟਰ ਵਾਟ ਰਹਿ ਗਿਆ ਹੋਊਗਾ। ਜੈਪੁਰ ਇੱਕ ਸੌ ਛੱਬੀ ਕਿਲੋਮੀਟਰ ਵਾਟ ਰਹਿ ਗਿਆ। ਤੁਸੀਂ ਅਨੁਮਾਨ ਲਾ ਸਕਦੇ ਹੋ, ਪਿੱਛੇ ਆਪਾਂ ਰੁਕ ਕੇ ਵੀਡੀਓ ਬਣਾਈ ਸੀਗੀ, ਉੱਥੇ ਜੈਪੁਰ ਇੱਕ ਸੌ ਤਰਤਾਲੀ ਕਿਲੋਮੀਟਰ ਵਾਟ ਰਹਿ ਗਿਆ ਸੀਗਾ। ਯਾਨੀ ਕਿ ਉੱਥੋਂ ਆਪਾਂ ਸਤਾਰਾਂ ਕਿਲੋਮੀਟਰ ਵਾਟ ਕਵਰ ਕਰਤੀ।
ਇੱਦਾਂ ਦੇ ਗਾਣੇ ਚੱਲਦੇ ਆ। ਸਪੀਕਰ ਰੱਖੇ ਹੋਏ ਆ ਵੱਡੇ ਵੱਡੇ, ਜਿਵੇਂ ਆਪਾਂ ਗੱਡੀਆਂ 'ਚ ਬੇਸ ਲਾਉਂਦੇ ਆ, ਟਰੈਕਟਰਾਂ ਤੇ ਬੇਸ ਲਾਉਂਦੇ ਆ, ਇੱਧਰ ਆਟੋਆਂ ਤੇ ਬੇਸ ਵਾਲੇ ਸਪੀਕਰ ਲੱਗੇ ਹੋਏ ਆ। ਤੇ ਜਦੋਂ ਕੋਲ ਦੀ ਲੰਘਦਾ, ਆਹ ਹਾ ਹਾ, ਕਿਆ ਬਾਤਾਂ, ਪੰਜਾਬ ਦੇ ਟਰੈਕਟਰਾਂ ਵਾਲੀ ਫੀਲਿੰਗ ਆਉਂਦੀ ਆ ਵੀ ਇਹ ਟਰੈਕਟਰਾਂ ਦੇ ਲਾ ਕੇ ਲੋਕੀ ਲੰਘਦੇ ਆ, ਇੱਥੇ ਆਟੋਆਂ ਵਾਲੇ ਲਾ ਕੇ ਲੰਘਦੇ ਆ। ਇੱਧਰ ਟਰੈਕਟਰਾਂ ਤੇ ਕਿਸੇ ਕਿਸੇ ਤੇ ਵੇਖਣ ਨੂੰ ਮਿਲਿਆ ਡੈਕ ਵੱਡਾ, ਬਾਕੀ ਛੋਟੇ ਟਰੈਕ ਛੋਟੇ ਹੀ ਵੇਖੇ ਆ ਸਾਈਡਾਂ ਵਾਲੇ। ਹਾਂ, ਇਹੋ ਜਿਹੇ ਗਾਣੇ ਚੱਲਦੇ ਇੱਧਰ। ਸਾਈਕਲ ਦਾ ਜਿਹੜਾ ਸਫ਼ਰ ਆ ਉਹ ਅੱਜ ਆਪਾਂ ਛੇਵੇਂ ਦਿਨ ਦੇ ਵਿੱਚ ਚੱਲ ਰਹੇ ਆ। ਗਿਆਰਾਂ ਤਰੀਕ ਨੂੰ ਸਟਾਰਟ ਕੀਤਾ ਜੀ ਆਪਾਂ। ਪਹਿਲੇ ਦਿਨ ਜਿਹੜਾ ਆਪਾਂ ਤਲਵੰਡੀ ਸਾਬੋ ਪਹੁੰਚੇ ਸੀਗੇ। ਤਲਵੰਡੀ ਸਾਬੋ ਤੋਂ ਅਗਲੇ ਦਿਨ ਨੌਰ ਪਹੁੰਚ ਗਏ ਸੀਗੇ। ਪੰਜਾਬ ਦੀ ਹੱਦ ਵੀ ਪਾਰ ਕਰ ਗਏ ਸੀਗੇ, ਹਰਿਆਣਾ ਵੀ ਪਾਰ ਕਰ ਗਏ ਸੀ ਤੇ ਰਾਜਸਥਾਨ 'ਚ ਵੜ ਗਏ ਸੀਗੇ, ਕਿਉਂਕਿ ਪਲੇਨ ਏਰੀਆ ਸੀਗਾ। ਦੋ ਦਿਨਾਂ ਦੇ ਵਿੱਚ ਆਪਾਂ ਦੋ ਸੌ ਤੀਹ ਕਿਲੋਮੀਟਰ ਵਾਟ ਕੱਢਤੀ ਸੀ। ਤੀਜੇ ਦਿਨ ਮੀਂਹ ਪੈਣ ਕਰਕੇ ਆਪਾਂ ਨੂੰ ਮੀਂਹ ਨੇ ਘੇਰ ਲਿਆ ਸੀਗਾ। ਬਾਕੀ ਆਪਣੇ ਸਾਈਕਲ ਦੀ ਪਲੇਟ ਟੁੱਟ ਗਈ ਸੀਗੀ, ਉਹਦੇ ਕਰਕੇ ਵੀਹ ਪੱਚੀ ਕਿਲੋਮੀਟਰ ਵਾਟ ਰਸਤਾ ਤੈਅ ਕੀਤਾ ਸੀ ਤੇ ਆਪਾਂ ਨੂੰ ਬਾਰਿਸ਼ ਨੇ ਘੇਰ ਲਿਆ ਸੀਗਾ। ਉੱਥੇ ਸੀਗੇ ਦਾਰਾ ਸਿੰਘ ਦੀ ਵਰਕਸ਼ਾਪ ਸੀਗੀ, ਰਿਪੇਅਰਿੰਗ ਦਾ ਕੰਮ ਕਰਦੇ ਆ ਬਾਈ ਹੋਰੀ, ਬਹੁਤ ਵਧੀਆ ਇਨਸਾਨ ਆ, punjabi ਭਰਾ। ਉਹਨਾਂ ਨੇ ਆਪਣੀ ਪਲੇਟ ਸੈੱਟ ਕਰਕੇ ਦਿੱਤੀ। ਉਹਨਾਂ ਨੇ ਰਾਤ ਵੀ ਆਪਦੇ ਕੋਲੇ ਰੋਕਿਆ ਬਾਈ ਹੋਰਾਂ ਨੇ। ਬਾਈ ਦੇ ਦੋ ਬੇਟੇ ਆ, ਇੱਕ ਬੇਟੇ ਨੇ ਆਪਣੀ ਨੰਬਰ ਪਲੇਟ, ਨੇਮ ਪਲੇਟ ਲਾ ਲਓ ਚਾਹੇ ਨੰਬਰ ਪਲੇਟ ਲਾ ਲਓ, ਸੈੱਟ ਕਰਕੇ ਦਿੱਤੀ। ਬਾਕੀ ਇੱਥੋਂ ਦਾ ਇੱਕ ਅਸੂਲ ਆ ਵੀ ਜਿਹੜਾ ਅਨਾਜ ਆ, ਜਿਵੇਂ ਕਿ ਆਪਣੇ ਕਣਕ ਝੋਨਾ ਆਏ ਛੇ ਮਹੀਨਿਆਂ ਬਾਅਦ ਵੇਚ ਦਿੰਦੇ ਆ ਤੇ ਉਹਦੇ ਨਾਲ ਆਪਣਾ ਸਰਕਲ ਚੱਲਦਾ।
ਇੱਥੇ ਉਲਟਾ ਜਿਹੜਾ ਅਨਾਜ ਆ ਉਹ ਸਾਂਭ ਕੇ ਰੱਖਦੇ ਆ। ਹਰੇਕ ਦੇ ਘਰੇ ਅਨਾਜ ਸਟੋਰ ਕਰਕੇ ਰੱਖਿਆ ਹੁੰਦਾ। ਉਹਨੇ ਵੀਰੇ ਇਹ ਸਾਡਾ ਇੰਸ਼ੋਰੈਂਸ ਆ ਵੀ ਜਦੋਂ ਅਸੀਂ ਕਿਸੇ ਵਿਆਹ ਸ਼ਾਦੀ ਤੇ ਪੈਸੇ ਲਾਉਣੇ ਆ ਜਾਂ ਨਾਨਕੀ ਛੱਕ ਭਰਨੀ ਆ, ਅਸੀਂ ਉਦੋਂ ਸੇਲ ਕਰਨਾ, ਓਨਾ ਟਾਈਮ ਨਹੀਂ ਸੇਲ ਕਰਨਾ। ਮੈਂ ਉਹਨਾਂ ਨੂੰ ਪੁੱਛਿਆ ਵੀ ਜਿਹੜੀ ਫਿਰ ਤੁਸੀਂ ਖਰਚਾ ਤੁਹਾਡਾ ਉਹ ਕਿੱਦਾਂ ਚੱਲਦਾ? ਕਹਿੰਦੇ ਵੀਰੇ ਅਸੀਂ ਕਮਾਈ ਕਰਦੇ ਹਾਂ, ਕੋਈ ਸ਼ੌਪ ਤੇ ਲੱਗਾ ਜਾਂ ਸ਼ੌਪ ਕੀਤੀ ਹੋਈ ਆ ਜਾਂ ਕੋਈ ਸਾਧਨ ਚਲਾਉਂਦਾ ਜਾਂ ਕਿਸੇ ਦੀ ਦੁਕਾਨ ਪਾਈ ਹੋਈ ਆ, ਇਹਨਾਂ ਚੀਜ਼ਾਂ ਤੋਂ ਖਰਚਾ ਕੱਢਦੇ ਆ। ਉਹਦੇ ਵਿੱਚ ਜਿਹੜੇ ਘਰੇਲੂ ਖਰਚੇ ਆ ਉਹ ਇਹਨਾਂ ਚੀਜ਼ਾਂ ਤੋਂ ਕੱਢਦੇ ਆ, ਤੇ ਜਿਹੜਾ ਸਾਡੀ ਫਸਲ ਦਾ ਫਸਲ ਆ ਉਹ ਅਸੀਂ ਸਾਂਭ ਕੇ ਰੱਖਦੇ। ਤੀਜੇ ਦਿਨ ਫਿਰ ਆਪਾਂ ਚੌਥੇ ਦਿਨ ਤੀਜੇ ਦਿਨ ਆਪਾਂ ਦਾਰਾ ਸਿੰਘ ਦੀ ਵਰਕਸ਼ਾਪ ਤੇ ਰੁਕੇ ਸੀਗੇ। ਚੌਥੇ ਦਿਨ ਸੁਹਾਵਾ ਸਾਹਿਬ ਪਹੁੰਚ ਕੇ ਮੱਥਾ ਟੇਕਿਆ ਸੀਗਾ ਤੇ ਉੱਥੋਂ ਆਪਾਂ ਅੱਗੇ ਚਾਲੇ ਪਾਈ ਸੀ। ਅੱਗੇ ਚਾਲੇ ਪਾ ਕੇ ਆਪਾਂ ਚੂਰੂ ਪਹੁੰਚ ਗਏ ਸੀਗੇ। ਚੂਰੂ ਗੁਰਦੁਆਰਾ ਸਾਹਿਬ ਰੁਕੇ ਸੀਗੇ ਰਾਤ ਆਪਾਂ। ਚੂਰੂ ਤੋਂ ਆਪਾਂ ਆਪਣੇ ਸਾਈਕਲ ਦਾ ਡਰਾਈਵ ਲਾਈਟ ਆ ਚੂਰੂ ਸਟਾਰਟਿੰਗ ਤੇ ਫ੍ਰੀ ਹੋ ਗਿਆ ਸੀਗਾ, ਕਿਉਂਕਿ ਦੋ ਕਿਲੋਮੀਟਰ ਵਾਟ ਦੀ ਖੜੀ ਚੜ੍ਹਾਈ ਸੀ, ਦੋ ਜਾਂ ਤਿੰਨ ਹੋਊਗਾ, ਠੀਕ ਹੈ। ਤਾਂ ਆਪਾਂ ਅੱਧੀ ਕੁ ਚੜ੍ਹਾਈ ਸਾਈਕਲ ਤੇ ਚੜ੍ਹੇ,
ਤੋਂ ਬਾਕੀ ਚੜ੍ਹਾਈ ਰਹਿ ਗਈ ਤੇ ਫਿਰ ਤੁਰ ਕੇ ਚੜਾਉਣੀ ਪਈ ਕਿਉਂਕਿ ਫਲਾਈ ਵੀਲ ਫ੍ਰੀ ਹੋ ਗਿਆ ਸੀ। ਇੱਕ ਮੀਂਹ ਪੈਣ ਲੱਗ ਪਿਆ ਸੀਗਾ ਚੜ੍ਹਾਈ ਚੜ੍ਹ ਕੇ, ਫਿਰ ਆਪਾਂ ਨੂੰ ਰੁਕਣਾ ਪਿਆ।
ਤੇ ਰੁਕਣ ਨਾਲ ਫਿਰ ਆਪਾਂ ਉੱਥੋਂ ਪੁੱਛਿਆ ਵੀ ਕੋਈ ਇੱਥੇ ਸਾਈਕਲ ਰਿਪੇਅਰ ਦੀ ਸ਼ਾਪ ਹੋਵੇ, ਤਾਂ ਉਹਨਾਂ ਨੇ ਦੱਸਿਆ ਸੀਗਾ।
कहाँ से हो बाजी?
पंजाब से, Ferozepur से,
पंजाब से। सत श्री अकाल। कहाँ से? Ferozepur से।
Ferozepur.
अभी
अभी नांदेड़ जा रहे हैं, महाराष्ट्र।
महाराष्ट्र जाओगे? अच्छा यार, बहुत बढ़िया, बहुत बढ़िया। कितने दिन हो गए हैं?
आज छेवां दिन है।
जी।
ਓਕੇ। ਲਓ ਜੀ, ਸੱਜਣ ਬੇਲੀ ਮਿਲੇ ਸੀਗੇ, ਪੁੱਛਣ ਲੱਗ ਪਏ ਬਈ ਕਿੱਥੋਂ ਆਏ ਆ ਤੇ ਕਿੱਥੇ ਚੱਲੇ ਆ। ਇੱਦਾਂ ਇੱਧਰ ਬਹੁਤ ਪੁੱਛਦੇ ਆ। ਇਹੋ ਜਿਹੇ ਲੋਕੀ ਪਾਗਲ ਹੋ ਜਾਂਦੇ ਜਦੋਂ ਇੱਧਰਲੇ ਪਾਸੇ ਦੂਜੀ ਸਾਈਡ ਆਉਂਦੇ ਤੇ ਹਾਰਨ ਤੇ ਹਾਰਨ ਨੱਪੀ ਆਉਂਦੇ ਫਿਰ। ਆਪਣੀ ਗੱਲ ਵਿੱਚ ਰਹਿ ਗਈ ਸੀਗੀ ਜੀ, ਚੂਰੂ ਸਾਈਕਲ ਠੀਕ ਕਰਵਾ ਕੇ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ। ਗੁਰਦੁਆਰਾ ਸਾਹਿਬ ਲੰਗਰ ਪ੍ਰਸ਼ਾਦਾ ਛਕਿਆ ਤੇ ਆਰਾਮ ਕੀਤਾ। ਅਗਲੇ ਦਿਨ ਕਿਉਂਕਿ ਇੱਧਰ ਬਾਰਿਸ਼ਾਂ ਪੈਂਦੀਆਂ ਤੇ ਇੱਕ ਮੋਬਾਈਲ ਦਾ ਕਵਰ ਖਰਾਬ ਹੋ ਗਿਆ ਸੀਗਾ, ਦੋ ਸਾਲ ਪੁਰਾਣਾ ਸੀਗਾ। ਮੈਂ ਕਿਹਾ ਚਲੋ ਚੇਂਜ ਕਰਵਾ ਲਈਏ, ਕਿਉਂਕਿ ਕਵਰ ਬਿਨਾਂ ਇੱਧਰ ਮੋਬਾਈਲ ਕਈ ਵਾਰ ਡਿੱਗ ਪੈਂਦਾ ਤੇ ਐਵੇਂ ਟੁੱਟਣ ਦਾ ਖਤਰਾ ਰਹਿ ਜਾਂਦਾ। ਅੱਜ ਡਿੱਗ ਪਿਆ ਸੀ ਮੋਬਾਈਲ, ਕੰਨੀ ਥੋੜ੍ਹੀ ਜਿਹੀ ਮਸਲੀ ਗਈ। ਇੱਥੋਂ ਰਸਤੇ ਹੋਰ ਪਾਟ ਗਏ ਸੀਕਰ ਨੂੰ, ਇੱਧਰ ਤੇ ਬਾਈਪਾਸ। ਆਪਾਂ ਅੰਦਰਲੇ ਰਸਤੇ ਚੱਲਦੇ ਹਾਂ, ਬਾਈਪਾਸ ਆਪਾਂ ਦੂਰ ਪਊਗਾ, ਕਿਉਂਕਿ ਆਪਾਂ ਸੀਕਰ ਦੇ ਵਿੱਚ ਦੀ ਹੋ ਕੇ ਪਾਰ ਹੀ ਕਰਨਾ ਸੀਕਰ। ਐਵੇਂ ਤਿੰਨ ਚਾਰ ਕਿਲੋਮੀਟਰ ਬਾਅਦ ਐਕਸਟਰਾ ਪੈ ਜੂਗੀ। ਫਿਰ ਉੱਥੋਂ ਆਪਾਂ ਚੱਲੇ ਤੇ ਕੱਲ੍ਹ ਆਪਾਂ ਲక్ష్ਮਣਗੜ੍ਹ ਰੁਕੇ ਸੀਗੇ। ਟੈਂਟ ਆਪਾਂ ਲਾ ਲਿਆ ਸੀਗਾ ਅੱਧਾ ਕੁ, ਜਿੱਥੇ ਆਪਾਂ ਰੁਕ ਰਹੇ ਸੀਗੇ ਉੱਥੇ ਹਵੇਲੀ ਸੀਗੀ ਤੇ ਹਵੇਲੀ ਵਾਲੇ ਮਾਲਕ ਦਾ ਫੋਨ ਆ ਗਿਆ, ਟੈਂਟ ਨਾ ਲਗਵਾਓ, ਆਪਣੀ ਹਵੇਲੀ ਦੇ ਵਿੱਚ ਰੁਕਣ ਨੂੰ ਜਗ੍ਹਾ ਦੇ ਦਿਓ ਇਹਨਾਂ ਨੂੰ। ਉਹਨਾਂ ਨੂੰ ਆ ਉਹਨਾਂ ਨੇ ਆਪਾਂ ਤੋਂ ਪੁੱਛਿਆ ਵੀ ਕਿੱਥੋਂ ਆਏ ਆ ਤੇ ਕਿੱਥੇ ਜਾ ਰਹੇ ਆ। ਮਾਲਕ ਨੇ ਫੋਨ 'ਤੇ ਗੱਲ ਕੀਤੀ ਸੀ ਆਪਣੇ ਨਾਲ। ਮੈਂ ਕਿਹਾ ਜੀ Ferozepur ਤੋਂ ਆਏ ਆ, ਸਾਹਿਬ ਚੱਲੇ ਆ। ਤਾਂ ਉਹਨਾਂ ਨੇ ਆਪਦੇ ਵਰਕਰਾਂ ਨੂੰ ਫੋਨ 'ਤੇ ਕਹਿਤਾ ਸੀਗਾ ਵੀ ਪੈਕ ਕਰਵਾ ਦਿਓ ਇਹਨਾਂ ਦਾ। ਤੇ ਆਪਣੀ ਹਵੇਲੀ ਦੇ ਵਿੱਚ ਰੈਸਟੋਰੈਂਟ ਸੀ, ਹਵੇਲੀ ਆ, ਪੈਣ ਨੂੰ ਜਗ੍ਹਾ। ਫਿਰ ਆਪਾਂ ਉੱਥੋਂ ਤੜਕੇ ਉੱਠੇ, ਨਾਲੇ ਆਪਣੇ ਚਲੋ ਪਾਵਰ ਬੈਂਕ ਚਾਰਜ ਹੋ ਗਿਆ, ਫੋਨ ਚਾਰਜ ਹੋ ਗਿਆ। ਮਾਰਨਿੰਗ ਉੱਠੇ, ਮਾਰਨਿੰਗ ਆਪਾਂ ਸਾਢੇ ਸੱਤ ਵਜੇ ਨੂੰ ਤੁਰ ਪਏ ਸੀ ਤੇ ਅੱਜ ਆਪਾਂ ਸੀਕਰ ਪਹੁੰਚ ਗਏ। ਹੁਣ ਆਪਾਂ ਅੱਗੇ ਦਾ ਸਫ਼ਰ ਕਰਕੇ ਫਿਰ live ਹੋਵਾਂਗੇ, ਕਿਉਂਕਿ ਜਿਹੜੀ ਵੀਡੀਓ ਆ ਡੇਲੀ ਦੀ ਡੇਲੀ ਨਹੀਂ ਅਪਡੇਟ ਹੋ ਰਹੀ। ਪ੍ਰੋਬਲਮ ਇਹ ਆ ਰਹੀ ਆ ਕਿ ਇੱਧਰ ਚੜ੍ਹਾਈ ਜ਼ਿਆਦਾ ਹੋਣ ਕਰਕੇ ਸਾਈਕਲ ਘੱਟ ਚੱਲਦਾ ਤੇ ਲੇਟ ਨਾਈਟ ਤੱਕ ਚਲਾਉਣਾ ਪੈਂਦਾ। ਰਾਤ ਸਾਢੇ ਨੌ ਵਜੇ ਤੱਕ ਸਾਈਕਲ ਚਲਾਇਆ ਤੇ ਫਿਰ ਸੌਣ ਦਾ ਟਾਈਮ ਘੱਟ ਜਾਂਦਾ। ਜੇ ਰੈਸਟ ਹੋਊਗੀ ਤਾਂ ਤਾਂ ਹੀ ਸਾਈਕਲ ਚੱਲੂਗਾ। ਇਸ ਲਈ ਥੋੜ੍ਹਾ ਸਾ ਦੇਖਦੇ ਹਾਂ ਵੀ ਜਿੱਥੇ ਆਪਾਂ ਰੁਕਾਂਗੇ ਹੁਣ ਪਹਿਲਾਂ ਤੇ ਵੀਡੀਓ ਅਪਡੇਟ ਕਰਿਆ ਕਰਾਂਗੇ, ਨਹੀਂ ਤਾਂ ਫਿਰ ਵੀਡੀਓ ਬਣਾ ਰਹੇ ਹਾਂ ਆਪਾਂ, ਥੋੜ੍ਹਾ ਜਿਹਾ ਇਹ ਕਰਾਂਗੇ ਬਈ ਜਿੱਥੇ ਆਪਾਂ ਨੂੰ ਟਾਈਮ ਮਿਲਿਆ ਉੱਥੇ ਐਡਿਟ ਕਰਕੇ ਪਾ ਦਾਂਗੇ। ਜੇ ਫਿਰ ਵੀ ਟਾਈਮ ਨਾ ਮਿਲਿਆ ਤਾਂ ਵੀਡੀਓ ਆਪਾਂ ਰਿਕਾਰਡ ਕਰਕੇ ਹਾਰਡ ਡਰਾਈਵ 'ਚ ਪਾਈ ਜਾਂਦੇ ਹਾਂ ਤੇ ਪਿੰਡ ਆ ਕੇ ਸਾਰੀਆਂ video day by day update ਕਰਾਂਗੇ, ਕਿਉਂਕਿ ਇੱਧਰ ਨੈਟਵਰਕ ਆ ਜਿਹੜਾ ਫੋਰ ਜੀ ਆ, ਫਾਈਵ ਜੀ ਨਹੀਂ ਆਉਂਦਾ ਗਿਆ। ਸ਼ਹਿਰਾਂ 'ਚ ਮਿਲਦਾ ਫਾਈਵ ਜੀ, ਫੋਰ ਜੀ ਤੇ ਫਿਰ ਫਾਈਵ ਜੀ ਵੱਡੀ ਬਣ ਜਾਂਦੀ ਆ, ਡੇਢ ਦੋ ਜੀ ਬੀ ਦੀ ਬਣ ਜਾਂਦੀ ਆ। ਤੇ ਫੋਰ ਜੀ ਨੈਟਵਰਕ ਤੇ ਤੁਹਾਨੂੰ ਪਤਾ ਹੀ ਆ ਵੀ ਆਪਾਂ ਪੈਕ ਕਰਵਾਇਆ ਹੁੰਦਾ ਦੋ ਜਾਂ ਤਿੰਨ ਜੀ ਬੀ ਵਾਲਾ, ਜਾਂ ਤਾਂ ਫਿਰ YouTube 'ਤੇ ਅਪਲੋਡ ਹੋਊਗੀ ਤੇ ਜਾਂ Facebook 'ਤੇ, ਇੱਕ ਚੀਜ਼ 'ਤੇ ਅਪਲੋਡ ਹੋਊਗੀ। ਆਪਾਂ ਦੋਨਾਂ 'ਤੇ ਇੱਕੋ ਇੱਕੋ ਵਾਰੀ ਅਪਲੋਡ ਕਰਨੀ ਹੁੰਦੀ ਆ, ਤਾਂ ਹੀ ਵੀਡੀਓ ਅਪਲੋਡਿੰਗ ਰੋਕੀ ਹੋਈ ਆ।
ਪ੍ਰੋਬਲਮ ਆ ਤਾਂ ਪਹਿਲਾਂ ਵੀ ਦੱਸੀ, ਪ੍ਰੋਬਲਮ ਆਉਣ ਲੱਗ ਪੈਂਦੀ ਆ। ਨੈਟ ਰੁਕ ਗਿਆ ਸੀਗਾ, ਰੀਕਨੈਕਟਿੰਗ ਆ ਰਿਹਾ ਸੀਗਾ। ਅੱਜ ਦਾ ਜਿਹੜਾ ਆਪਾਂ ਵੀਡੀਓ live ਉਹ ਇੱਥੇ ਹੀ ਸਮਾਪਤ ਕਰਦੇ ਹਾਂ, ਕਿਉਂਕਿ ਨੈਟ ਦੀ ਜਿਹੜੀ ਆਪਾਂ ਨੂੰ ਦਿੱਕਤ ਆਉਂਦੀ ਆ ਫੋਰ ਜੀ ਤੇ। ਤੇ ਮੈਂ ਅੱਗੇ ਮੈਪ ਵੀ ਚਲਾਉਣਾ ਤੇ ਇੱਕ ਐਪ ਆ ਜਿਹੜਾ ਰਨਿੰਗ ਐਪ ਆ, ਉਹ ਵੀ ਨੈਟ ਤੇ ਚੱਲਦਾ। ਡੇਲੀ ਦੀ ਡੇਲੀ ਜਿਹੜੀ ਆਪਣਾ ਡਿਸਟੈਂਸ ਆ ਉਹ ਰਿਕਾਰਡ ਕਰਦਾ ਕਿ ਕਿੰਨੇ ਕਿਲੋਮੀਟਰ ਵਾਟ ਚੱਲ। ਉਹਦੇ ਕਰਕੇ ਫਿਰ ਆਪਾਂ ਨੂੰ ਨੈਟ ਚਾਹੀਦਾ ਹੀ ਚਾਹੀਦਾ, ਕਿਉਂਕਿ ਜੇ ਨੈਟ ਨਾ ਹੋਊਗਾ ਤਾਂ ਉਹਨੇ ਰੁਕ ਜਾਣਾ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਕਿੰਨੇ ਕਿਲੋਮੀਟਰ ਵਾਟ ਆਪਾਂ ਕੱਢੀ ਆ। ਤੇ ਆਪਣੀ ਸਾਰੇ ਸਫ਼ਰ ਦੀ ਰਿਕਾਰਡ ਉਹਨੇ ਰੱਖਣਾ ਵੀ ਕਿੰਨੇ ਕਿਹੜੀ ਤਰੀਕ ਨੂੰ ਆਪਾਂ ਕਿੰਨੇ ਕਿਲੋਮੀਟਰ ਵਾਟ ਚੱਲੇ ਸੀਗੇ ਤੇ ਕਿਹੜੀ ਤਰੀਕ ਨੂੰ ਕਿੰਨੇ। ਉਹ ਰਿਕਾਰਡਿੰਗ ਜ਼ਰੂਰੀ ਆਪਾਂ ਨੂੰ, ਕਿਉਂਕਿ ਜੇ ਆਪਾਂ ਕਿਸੇ ਵੀ ਹੋਰ ਕੰਟਰੀ ਦਾ ਵੀਜ਼ਾ ਅਪਲਾਈ ਕਰਾਂਗੇ ਤਾਂ ਆਪਾਂ ਨੂੰ ਉਹਦੇ 'ਚ ਥੋੜ੍ਹੀ ਜਿਹੀ ਸੌਖਾ ਹੋ ਜਾਂਦਾ ਦਿਖਾਉਣਾ ਬਈ ਰਿਕਾਰਡ ਆਪਣੇ ਕੋਲ। ਤਾਂ ਵੀ ਗੂਗਲ ਦਾ ਕੋਈ ਭਰੋਸਾ ਨਹੀਂ, ਕਈ ਵਾਰਾਂ ਉਹ ਤੀਹ ਦਿਨਾਂ ਬਾਅਦ ਰਿਕਾਰਡ ਆ ਜਿਹੜਾ ਡਿਲੀਟ ਮਾਰ ਦਿੰਦਾ ਟਾਈਮ ਲਾਈਨ। ਇਹ 'ਤੇ ਮੈਂ ਦੇਖਿਆ ਲੋਕਾਂ ਦੀ ਪੁਰਾਣੀ ਪਈ ਆ, ਫੇਰ ਹੀ ਆਪਾਂ ਕੀਤਾ ਕੀਤਾ। ਚੰਗਾ ਜੀ, ਮਿਲਦੇ ਹਾਂ ਅਗਲੇ live ਦੇ ਵਿੱਚ, ਜਿੱਥੇ ਆਪਾਂ ਨੂੰ ਫਾਈਵ ਜੀ ਨੈਟਵਰਕ ਮਿਲੂਗਾ, ਕਿਉਂਕਿ ਫੋਰ ਜੀ 'ਤੇ ਤਾਂ ਫਿਰ ਆਪਦੇ ਕੋਲ ਨੈਟ ਉਨਾ ਕੁ ਹੁੰਦਾ ਡੇਲੀ ਦਾ ਡੇਲੀ ਵਰਤਣ ਯੋਗ। ਕੰਮ ਹੋ ਗਿਆ।